ਐਨਕਾਊਂਟਰ ਦੀ ਖਬਰ ਆ ਰਹੀ ਹੈ ਮੋਹਾਲੀ ਜ਼ਿਲ੍ਹੇ ਤੋਂ। ਡੇਰਾਬੱਸੀ ਦੇ ਨੇੜੇ ਬਦਮਾਸ਼ਾਂ ਦਾ ਐਨਕਾਊਂਟਰ ਹੋਇਆ। lawrence gang ਦੇ ਇਹ ਸ਼ੂਟਰ ਦੱਸੇ ਜਾ ਰਹੇ ਨੇ ਜਿਨ੍ਹਾਂ ਦੇ ਉੱਤੇ ਐਕਸ਼ਨ ਹੋਇਆ। ਮੋਹਾਲੀ ਪੁਲਿਸ ਦੇ ਵੱਲੋਂ ਡੇਰਾਬੱਸੀ ਦੇ ਨੇੜੇ ਬਦਮਾਸ਼ਾਂ ਦਾ ਐਨਕਾਊਂਟਰ ਕੀਤਾ ਗਿਆ। lawrence gang ਦੇ ਸ਼ੂਟਰਾਂ ਤੇ ਪੁਲਿਸ ਦੇ ਵਿਚਾਲੇ ਮੁੱਠਭੇੜ ਹੋਈ ਹੈ ਤੇ ਪੁਲਿਸ ਨੇ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਦੋ ਮੁਲਜ਼ਮਾਂ ਦੀ ਲੱਤ ਦੇ ਵਿੱਚ ਗੋਲੀ ਲੱਗੀ। ਬਦਮਾਸ਼ਾਂ ਨੇ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਸੀ, ਪੁਲਿਸ ਦਾ ਦਾਅਵਾ ਹੈ, ਤੇ ਉਸ ਤੋਂ ਬਾਅਦ ਫਿਰ ਪੁਲਿਸ ਦੇ ਵੱਲੋਂ ਫਾਇਰਿੰਗ ਕੀਤੀ ਗਈ। ਜਵਾਬੀ ਫਾਇਰਿੰਗ ਦੇ ਵਿੱਚ ਦੋ ਬਦਮਾਸ਼ ਜ਼ਖਮੀ ਵੀ ਹੋ ਗਏ ਨੇ। ਟੋਟਲ ਚਾਰ ਸੀ ਬਦਮਾਸ਼ ਜਿਹੜੇ ਪੁਲਿਸ ਨੇ ਕਾਬੂ ਕੀਤੇ ਨੇ, ਗ੍ਰਿਫਤਾਰ ਕੀਤੇ ਨੇ। lawrence gang ਦੇ ਨਾਲ ਜੁੜੇ ਹੋਏ ਦੱਸੇ ਜਾ ਰਹੇ ਨੇ। ਸ਼ੂਟਿੰਗ ਜੋ ਇਹ ਸ਼ੂਟ ਆਊਟ ਹੋਇਆ ਜਿਸ ਦੇ ਵਿੱਚ ਪੁਲਿਸ ਨੇ ਵੀ ਗੋਲੀਆਂ ਚਲਾਈਆਂ, ਦੋਵੇਂ ਪਾਸੇ ਤੋਂ ਫਾਇਰਿੰਗ ਹੋਈ ਹੈ। ਤਾਂ ਇੱਕ ਗੱਲ ਤਾਂ ਬਹੁਤ ਕਲੀਅਰ ਹੈ ਕਿ ਇਹਨਾਂ ਸ਼ੂਟਰਾਂ ਦੇ ਕੋਲੋਂ ਮੁੱਠਭੇੜ ਤੋਂ ਬਾਅਦ ਕੁਝ ਹਥਿਆਰ ਵੀ ਬਰਾਮਦ ਕੀਤੇ ਗਏ ਹੋਣਗੇ ਡੈਫੀਨਿਟਲੀ। ਕੁਝ ਤਸਵੀਰਾਂ ਅਸੀਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ। ਇੱਕ ਪੁਰਾਣਾ ਕੋਈ ਘਰ, ਇਮਾਰਤ ਨਜ਼ਰ ਆ ਰਹੀ ਹੈ ਜਿਸ ਦੇ ਵਿੱਚ ਇਹ ਪੂਰੀ ਮੁੱਠਭੇੜ ਦੀ ਘਟਨਾ ਹੋਈ ਹੈ ਔਰ ਲੱਗ ਰਿਹਾ ਕਿ ਕੁਝ ਹਿੱਸਾ ਜਿਵੇਂ ਨਵਾਂ ਕੰਸਟਰਕਟ ਕੀਤਾ ਹੋਵੇ ਜਾਂ ਚੱਲ ਰਿਹਾ ਹੋਵੇ। ਕੋਈ ਬਹੁਤਾ ਆਬਾਦ ਜਿਹਾ ਇਲਾਕਾ ਨਹੀਂ ਲੱਗ ਰਿਹਾ। ਲੱਗ ਰਿਹਾ ਕਿ ਜਾਂ ਤਾਂ ਉੱਥੇ ਭੱਜ ਕੇ ਲੁਕੇ ਨੇ ਜਾਂ ਫਿਰ ਉੱਥੇ ਲੁਕਣ ਦੇ ਲਈ ਹੀ ਉਹਨਾਂ ਦੇ ਇਹ ਪੂਰਾ ਇਲਾਕਾ ਚੁਣਿਆ ਹੋਇਆ ਸੀ। ਡੇਰਾਬੱਸੀ ਦੀਆਂ ਇਹ ਤਸਵੀਰਾਂ ਨੇ, ਮੋਹਾਲੀ ਦੇ ਵਿੱਚ ਪੈਂਦਾ ਡੇਰਾਬੱਸੀ। ਜਦੋਂ ਤੁਸੀਂ ਜ਼ੀਰਕਪੁਰ, ਚੰਡੀਗੜ੍ਹ ਤੋਂ ਜ਼ੀਰਕਪੁਰ ਹੁੰਦੇ ਹੋਏ ਅੰਬਾਲਾ ਵਾਲੇ ਪਾਸੇ ਜਾਂਦੇ ਹੋ ਤਾਂ ਫਿਰ ਡੇਰਾਬੱਸੀ ਰਾਹ ਦੇ ਵਿੱਚ ਆਉਂਦਾ ਔਰ ਡੇਰਾਬੱਸੀ ਦੇ ਵਿੱਚ ਇਹ ਪੂਰਾ ਘਟਨਾਕ੍ਰਮ ਵਾਪਰਿਆ ਜਿੱਥੇ ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਫਾਇਰਿੰਗ ਹੋਈ। ਇਹ lawrence bishnoi ਗੈਂਗ ਦੇ ਨਾਲ ਜੁੜੇ ਹੋਏ ਦੱਸੇ ਜਾਂਦੇ ਨੇ। ਚਾਰ ਸ਼ੂਟਰ ਸੀ ਔਰ ਫਾਇਰਿੰਗ ਹੋਈ ਹੈ ਦੋਵੇਂ ਪਾਸੇ ਤੋਂ। ਪੁਲਿਸ ਨੇ ਵੀ ਫਿਰ ਗੋਲੀ ਚਲਾਈ। ਦੋ ਬਦਮਾਸ਼ਾਂ ਦੇ ਲੱਤਾਂ ਦੇ ਵਿੱਚ ਗੋਲੀਆਂ ਵੱਜੀਆਂ ਨੇ। ਚਾਰ ਸ਼ੂਟਰਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਸਿੱਧਾ ਲੈ ਕੇ ਚੱਲਦੇ ਹਾਂ ਮੌਕੇ ਦੇ ਉੱਤੇ ਸਾਡੇ ਸਹਿਯੋਗੀ ਮਨੋਜ ਰਾਠੀ ਸਾਡੇ ਨਾਲ ਡੇਰਾਬੱਸੀ ਤੋਂ ਜੁੜ ਰਹੇ ਨੇ। Manoj, over to you.
ਬਿਲਕੁਲ ਗੌਰਵ, ਜਿੱਦਾਂ ਤੁਸੀਂ ਵੀ ਜਾਣਕਾਰੀ ਦੇ ਰਹੇ ਹੋ ਕਿ ਇੱਕ ਵੱਡਾ ਐਨਕਾਊਂਟਰ ਹੈ ਔਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ, ਜਿਹਦੇ ਵਿੱਚ ਬਿਲਕੁਲ ਅਸੀਂ ਮੌਕੇ ਤੇ ਮੌਜੂਦ ਹੈ ਜਿੱਥੇ ਮੋਹਾਲੀ ਪੁਲਿਸ ਤੇ ਏਜੀਡੀਐਫ ਏਜੀਟੀਐਫ ਦੀ ਐਂਟੀ ਗੈਂਗਸਟਰ ਟਾਸਕ ਫੋਰਸ ਹੈ, ਉਹਨਾਂ ਦੇ ਜੁਆਇੰਟ ਆਪਰੇਸ਼ਨ ਤੇ ਚਾਰ ਬਦਮਾਸ਼ਾਂ ਨੂੰ ਕਾਬੂ ਕੀਤਾ ਗਿਆ। ਕੋਸ਼ਿਸ਼ ਕਰਾਂਗੇ ਅਸੀਂ ਜਿੱਥੇ ਤੱਕ ਪਹੁੰਚ ਸਕੀਏ, ਕਿਉਂਕਿ ਹਜੇ ਫਿਲਹਾਲ ਵੀ ਇੱਥੇ ਆਪਰੇਸ਼ਨ ਚੱਲ ਰਿਹਾ ਔਰ ਕੁਝ ਹੀ ਮਿੰਟਾਂ ਦੇ ਵਿੱਚ ਐਸਐਸਪੀ ਮੋਹਾਲੀ ਵੀ ਇੱਥੇ ਪਹੁੰਚ ਰਹੇ ਨੇ। lawrence bishnoi ਗੈਂਗ ਦੇ ਚਾਰ ਜਿਹੜੇ ਦੱਸੇ ਜਾ ਰਹੇ ਨੇ ਖਾਸ ਐਸੋਸੀਏਟ, ਉਹਨਾਂ ਨੂੰ ਕਾਬੂ ਕੀਤਾ ਗਿਆ ਔਰ ਇਹ ਖੰਡਰ ਜਿਹਾ ਬਿਲਕੁਲ ਡੇਰਾਬੱਸੀ ਰੋਡ ਤੇ ਹੈ, ਬਿਲਕੁਲ ਮੇਨ ਰੋਡ ਤੇ ਹੈ ਗੌਰਵ, ਜਿੱਥੇ ਇਹ ਪੂਰਾ ਪੁਲਿਸ ਦਾ ਤੇ ਬਦਮਾਸ਼ਾਂ ਦਾ ਐਨਕਾਊਂਟਰ ਹੋਇਆ। ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਦੋ ਜਿਹੜੇ ਐਸੋਸੀਏਟਸ ਨੇ ਉਹਨਾਂ ਦੇ ਪੈਰ ਤੇ ਗੋਲੀ ਵੱਜੀ, ਲੱਤ ਤੇ ਗੋਲੀ ਵੱਜੀ ਹੈ ਔਰ ਉਹਨਾਂ ਕੋਲੋਂ ਕਾਫੀ ਅਸਲਾ ਜਿਹੜਾ ਹੈਗਾ ਰਿਕਵਰ ਕੀਤਾ ਗਿਆ। ਇਹ ਵੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਨਿਊਜ਼ ਅਠਾਰਾਂ ਦੇ ਕੋਲ ਐਕਸਕਲੂਸਿਵ ਜਾਣਕਾਰੀ ਔਰ ਐਕਸਕਲੂਸਿਵ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਮੌਕੇ ਤੇ ਏਜੀਟੀਐਫ ਦੀ ਟੀਮਾਂ ਤੇ ਨਾਲ ਦੇ ਨਾਲ ਮੋਹਾਲੀ ਦੀ ਡੇਰਾਬੱਸੀ ਪੁਲਿਸ ਦੀ ਵੀ ਟੀਮਾਂ ਇੱਥੇ ਮੌਜੂਦ ਹੈ ਔਰ ਕੁਝ ਹੀ ਮਿੰਟਾਂ ਦੇ ਵਿੱਚ ਇੱਥੇ ਜਿਹੜੇ ਸੀਨੀਅਰ ਆਫੀਸਰ ਵੀ ਪਹੁੰਚ ਰਹੇ ਨੇ। ਡੀਐਸਪੀ ਵਿਕਰਮ ਸਿੰਘ ਬਰਾੜ ਜਿਹੜੀ ਸੁਪਰਵਿਜ਼ਨ ਦੇ ਵਿੱਚ ਇਹ ਸਾਰਾ ਆਪਰੇਸ਼ਨ ਜਿਹੜਾ ਉਹ ਕੀਤਾ ਗਿਆ ਔਰ ਜਿਹਦੇ ਵਿੱਚ ਚਾਰ ਜਿਹੜੇ ਬਦਮਾਸ਼ ਹੈ ਉਹਨਾਂ ਨੂੰ ਕਾਬੂ ਕੀਤਾ ਗਿਆ। ਹੁਣ ਤੱਕ ਦੀ ਜਿਹੜੀ ਇਨਵੈਸਟੀਗੇਸ਼ਨ ਹੈ, ਹੁਣ ਤੱਕ ਦੀ ਜਿਹੜੀ ਇਨਵੈਸਟੀਗੇਸ਼ਨ ਸਾਹਮਣੇ ਆਈ ਹੈ ਕਿ ਦੋ ਜਿਹੜੇ ਬਦਮਾਸ਼ਾਂ ਨੂੰ ਕਾਬੂ ਕੀਤਾ, ਦੋ ਬਦਮਾਸ਼ਾਂ ਨੂੰ ਲੱਤ ਤੇ ਗੋਲੀ ਵੱਜੀ ਹੈ ਤੇ ਟੋਟਲ ਚਾਰ ਦੀ ਗ੍ਰਿਫਤਾਰੀ ਦੀ ਹੁਣ ਗੱਲ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਦੋ ਦੇ ਲੱਤਾਂ ਤੇ ਗੋਲੀ ਵਿੱਚ ਲੱਗੀ ਹੈ। ਐਂਬੂਲੈਂਸ ਪਹੁੰਚ ਚੁੱਕੀ ਹੈ ਔਰ ਕੁਝ ਹੀ ਮਿੰਟਾਂ ਦੇ ਵਿੱਚ ਇਹਨਾਂ ਨੂੰ ਹਸਪੀਟਲ ਲੈ ਕੇ ਜਾਇਆ ਜਾਏਗਾ, ਕਿਉਂਕਿ ਹਜੇ ਵੀ ਪੁਲਿਸ ਦੀ ਜਿਹੜੀ ਟੀਮ ਹੈ ਉਹ ਲਗਾਤਾਰ ਨੇੜੇ ਤੇੜੇ ਜਿਹੜਾ ਹੈਗਾ ਸਰਚ ਆਪਰੇਸ਼ਨ ਕਰਦੀ ਨਜ਼ਰ ਆ ਰਹੀ ਹੈ। ਐਂਬੂਲੈਂਸ ਪਹੁੰਚ ਚੁੱਕੀ ਹੈ, ਹੁਣ ਬਦਮਾਸ਼ ਨੂੰ ਇਸੇ ਐਂਬੂਲੈਂਸ ਦੇ ਵਿੱਚ ਲੈ ਕੇ ਹਸਪੀਟਲ ਲੈ ਕੇ ਜਾਇਆ ਜਾਏਗਾ। ਲੇਕਿਨ ਦੇਖੋ ਤੁਸੀਂ ਜਿਹੜਾ ਗੌਰਵ ਤੁਸੀਂ ਜ਼ਿਕਰ ਕਰ ਰਹੇ ਸੀਗੇ ਕਿ ਇਹ ਡੇਰਾਬੱਸੀ ਦਾ ਏਰੀਆ ਹੈ, ਹਾਲਾਂਕਿ ਆ ਨੇੜੇ ਤੇੜੇ ਸਟੀਲ ਸਟ੍ਰਿਪ ਟਾਵਰ ਨੇ, ਰਿਹਾਇਸ਼ੀ ਏਰੀਆ ਔਰ ਬਿਲਕੁਲ ਨਾਲ ਹੀ ਜੰਗਲ ਏਰੀਆ ਹੈ। ਔਰ ਇਹ ਵੀ ਜਿਹੜੀ ਇਨਫੋਰਮੇਸ਼ਨ ਹੈ ਕਿ ਏਜੀਟੀਐਫ ਔਰ ਮੋਹਾਲੀ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਸੀ ਕਿ lawrence bishnoi ਗੈਂਗ ਦੇ ਐਸੋਸੀਏਟਸ, ਖਾਸ ਐਸੋਸੀਏਟ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਸੀਗੇ ਔਰ ਜਿਨ੍ਹਾਂ ਦੇ ਕੋਲੋਂ ਕਾਫੀ ਸੰਖਿਆ ਦੇ ਵਿੱਚ ਅਸਲਾ ਹੈ, ਕਾਫੀ ਵੈਪਨਸ ਨੇ। ਔਰ ਜਦ ਇਹ ਆਪਰੇਸ਼ਨ, ਜਦ ਇੱਥੇ ਪੁਲਿਸ ਪਹੁੰਚਦੀ ਹੈ ਤਾਂ ਪੁਲਿਸ ਤੇ ਤਾਬੜਤੋੜ ਜਿਹੜੀ ਹੈ ਫਾਇਰਿੰਗ ਕੀਤੀ ਜਾਂਦੀ ਹੈ, ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ। ਤੇ ਹੁਣ ਪੁਲਿਸ ਜਿਹੜੀ ਹੈ ਕੋਸ਼ਿਸ਼ ਅਸੀਂ ਕਰਾਂਗੇ ਜਿੱਥੇ ਤੱਕ ਪਹੁੰਚ ਸਕੀਏ, ਜਿੱਥੇ ਤੱਕ ਪਹੁੰਚਣ ਦੀ ਅਸੀਂ ਕੋਸ਼ਿਸ਼ ਕਰਾਂਗੇ ਤਸਵੀਰਾਂ, ਕਿਉਂਕਿ ਇਹ ਪੂਰਾ ਜਿਹੜਾ ਹੈਗਾ ਜਿਹੜਾ ਜਿੱਥੇ ਆਪਰੇਸ਼ਨ ਚੱਲ ਰਿਹਾ ਹੈ ਉਸੇ ਘਰ ਦੇ ਵਿੱਚ ਇਹ ਤੁਸੀਂ ਦੇਖੋ ਤਸਵੀਰਾਂ, ਜਿਹੜੀ ਪੁਲਿਸ ਦੇ ਆਫੀਸਰ ਵੀ ਇੱਥੇ ਮੌਜੂਦ ਹੈ ਔਰ ਕੁਝ ਹੀ ਮਿੰਟਾਂ ਦੇ ਵਿੱਚ ਐਸਐਸਪੀ ਮੋਹਾਲੀ ਵੀ ਇੱਥੇ ਪਹੁੰਚ ਰਹੇ ਨੇ, ਐਸਪੀ ਵੀ ਇੱਥੇ ਪਹੁੰਚ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਨ ਦੀ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ। ਲੇਕਿਨ ਪ੍ਰਾਇਮਰੀ ਜਿਹੜੀ ਹੁਣ ਤੱਕ ਦੀ ਗੱਲ ਸਾਹਮਣੇ ਆਈ ਹੈ ਕਿ lawrence bishnoi ਦੇ ਇੱਕ ਖਾਸ ਸ਼ੂਟਰ ਨੇ ਜਿਨ੍ਹਾਂ ਦੇ ਕੋਲੋਂ ਵੈਪਨਸ ਰਿਕਵਰ ਹੋਏ ਹੈ ਔਰ ਕਾਫੀ ਸੰਖਿਆ ਦੇ ਵਿੱਚ ਇਹ ਵੈਪਨਸ ਰਿਕਵਰ ਹੋਏ ਹੈ। ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਇਸੀ ਏਰੀਆ ਦੇ ਵਿੱਚ ਡੇਰਾਬੱਸੀ ਜ਼ੀਰਕਪੁਰ ਦੇ ਵਿੱਚ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਸੀਗੇ ਜਿਹੜੇ ਬਦਮਾਸ਼ ਹੈ ਔਰ ਇਹਨਾਂ ਨੇ ਰੈਕੀ ਵੀ ਕਰ ਲਈ ਸੀ। ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਕਿ ਇਹਨਾਂ ਵੱਲੋਂ ਰੈਕੀ ਵੀ ਕੀਤੀ ਜਾ ਚੁੱਕੀ ਸੀ ਔਰ ਇਹ ਕ੍ਰਿਮੀਨਲ ਹਿਸਟਰੀ ਵੀ ਇਹਨਾਂ ਦੀ ਦੱਸੀ ਜਾ ਰਹੀ ਹੈ। ਹਾਲਾਂਕਿ ਪੂਰੀ ਇਨਫੋਰਮੇਸ਼ਨ ਜਿਹੜੀ ਹੈ ਕੁਝ ਹੀ ਮਿੰਟਾਂ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ। ਔਰ ਜਿਹੜੇ ਇੰਜਰਡ ਨੇ ਉਹਨਾਂ ਨੂੰ ਹੁਣ ਹਸਪੀਟਲ ਲੈ ਕੇ ਜਾਇਆ ਜਾਏਗਾ। ਐਂਬੂਲੈਂਸ ਇੱਥੇ ਪਹੁੰਚ ਚੁੱਕੀ ਹੈ, ਇੱਕ ਨੂੰ ਪਹੁੰਚਾਇਆ ਗਿਆ ਤੇ ਦੂਜੇ ਨੂੰ ਹੁਣ ਇੱਥੋਂ ਸਿੱਧਾ ਹਸਪੀਟਲ ਜਿਹੜਾ ਹੈਗਾ ਫਸਟ ਏਡ ਵਾਸਤੇ ਲੈ ਕੇ ਜਾਇਆ ਜਾਏਗਾ। ਲੇਕਿਨ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਏਜੀਟੀਐਫ ਤੇ ਮੋਹਾਲੀ ਪੁਲਿਸ ਨੂੰ ਵੱਡੀ ਸਫਲਤਾ ਇਸ ਲਈ ਕਹਿ ਸਕਦੇ ਹਾਂ ਕਿਉਂਕਿ ਵੱਡੀ ਮਾਤਰਾ ਦੇ ਵਿੱਚ ਇੱਥੇ ਆਰਮਸ ਜਿਹੜੇ ਨੇ, ਵੈਪਨਸ ਜਿਹੜੇ ਨੇ, ਇਲੀਗਲ ਜਿਹੜੇ ਵੈਪਨ ਨੇ ਉਹ ਰਿਕਵਰ ਕੀਤੇ ਗਏ ਨੇ। ਔਰ ਪੁਲਿਸ ਵੱਲੋਂ ਜਿਹੜੀ ਜਾਣਕਾਰੀ, ਹਾਲਾਂਕਿ ਪੁਲਿਸ ਦੇ ਅਧਿਕਾਰੀ ਜ਼ਰੂਰ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਵੱਡੀ ਸਫਲਤਾ ਹੈ ਕਿਉਂਕਿ ਪੰਜਾਬ ਦੇ ਵਿੱਚ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ। ਪੰਜਾਬ ਦੇ ਵਿੱਚ ਇੱਕ ਇਸ ਏਰੀਆ ਦੇ ਨਾਲ ਨਾਲ ਹੋਰ ਵੀ ਕਈ ਥਾਵਾਂ ਤੇ ਇਹਨਾਂ ਨੇ ਆਪਣੀ ਇੱਕ ਰਾਈਵਲ ਗੈਂਗ ਜਾਂ ਫਿਰ ਅਸੀਂ ਕਹਿ ਸਕਦੇ ਹਾਂ ਕਿ ਇੱਕ ਪੂਰਾ ਟਾਰਗੇਟ ਕਿਲਿੰਗ ਦੀ ਜਿਹੜੀ ਪਲੈਨਿੰਗ ਚੱਲ ਰਹੀ ਸੀ ਉਸ ਨੂੰ ਇਹ ਕੀਤਾ ਸੀਗਾ। ਹਾਲਾਂਕਿ ਪੁਲਿਸ ਦੇ ਕੋਲ ਇੱਕ ਸੀਕ੍ਰੇਟ ਇਨਫੋਰਮੇਸ਼ਨ ਸੀ ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ। ਔਰ ਤਸਵੀਰਾਂ ਤੁਸੀਂ ਐਕਸਕਲੂਸਿਵ ਨਿਊਜ਼ ਅਠਾਰਾਂ ਤੇ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਪੁਲਿਸ ਨੇ ਪੂਰਾ ਘੇਰਾ ਲਾਇਆ ਹੋਇਆ ਹੈ। ਇਸ ਪੂਰੀ ਬਿਲਡਿੰਗ ਨੂੰ, ਇੱਕ ਖੰਡਰ ਜਿਹੜਾ ਜਿਹੜਾ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਪੂਰੇ ਏਰੀਆ ਨੂੰ ਸੀਲ ਕਰਕੇ ਇੱਥੇ ਵੀ ਸਰਚ ਆਪਰੇਸ਼ਨ ਕਰਾਇਆ ਜਾ ਰਿਹਾ ਹੈ। ਹਜੇ ਪੁਲਿਸ ਦੀ ਜਿਹੜੀ ਟੀਮ ਹੈ ਇੱਥੇ ਪੂਰੀ ਸਰਚ ਆਪਰੇਸ਼ਨ ਕਰਦੀ ਨਜ਼ਰ ਆ ਰਹੀ ਹੈ ਕਿਉਂਕਿ ਪੁਲਿਸ ਨੂੰ ਸ਼ੱਕ ਹੈ ਕਿ ਇਹਨਾਂ ਦੇ ਹੋਰ ਵੀ ਸਾਥੀ ਇੱਥੇ ਲੁਕੇ ਹੋ ਸਕਦੇ ਨੇ, ਜਿਸ ਨੂੰ ਲੈ ਕੇ ਪੁਲਿਸ ਦੇ ਜਿਹੜੇ ਵੀ ਇੱਥੇ ਮੁਲਾਜ਼ਮ ਨੇ, ਪੁਲਿਸ ਫੋਰਸ ਹੋਰ ਵੀ ਬੁਲਾਈ ਗਈ ਹੈ। ਇਸ ਪੂਰੇ ਏਰੀਆ ਨੂੰ ਸੀਲ ਜਿਹੜਾ ਹੈਗਾ ਕਰਕੇ ਆਪਰੇਸ਼ਨ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ। ਔਰ ਤਲਾਸ਼ੀ ਲਿੱਤੀ ਜਾ ਰਹੀ ਹੈ, ਕਿਉਂਕਿ ਜਿਹੜੇ ਜਿਹੜੇ ਵੈਪਨਸ ਮਿਲੇ ਨੇ, ਗੌਰਵ ਦੇਖੋ, ਬਹੁਤ ਅਹਿਮ ਹੋ ਜਾਂਦਾ ਹੈ ਕਿ ਇਸ ਏਰੀਆ ਦੇ ਵਿੱਚ ਲੁਕੇ ਹੋਏ ਸੀ, ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਔਰ ਜਿਹੜਾ ਇਹ ਇਲੀਗਲ ਵੈਪਨ ਕਿੱਥੋਂ ਆਏ ਔਰ ਚਾਰ ਜਿਹੜੇ ਬਦਮਾਸ਼ ਕਾਬੂ ਕੀਤੇ ਗਏ ਨੇ, ਉਹਨਾਂ ਦਾ ਆਖਿਰ ਮਕਸਦ ਕੀ ਸੀ, ਕਿਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਇਹ ਤੁਸੀਂ ਦੇਖੋ ਕਿ ਬਿਲਕੁਲ ਵਾਈਟ ਕਲਰ ਦੀ ਜਿਹੜੀ ਗੱਡੀ ਖੜੀ ਹੈ, ਇਹਦੇ ਤੇ ਉਹਨਾਂ ਨੇ ਫਾਇਰ ਵੀ ਕਰਨ ਦੀ, ਪੁਲਿਸ ਦੀ ਗੱਡੀ ਹੈ ਔਰ ਇਹਦੇ ਤੇ ਫਾਇਰ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਗਈ ਹੈ। ਹਾਲਾਂਕਿ ਅੰਦਰ ਪੂਰਾ ਸਰਚ ਕੀਤਾ ਜਾ ਰਿਹਾ ਹੈ ਔਰ ਕੁਝ ਹੀ ਮਿੰਟਾਂ ਦੇ ਵਿੱਚ ਐਸਐਸਪੀ ਮੋਹਾਲੀ ਵੀ ਇੱਥੇ ਪਹੁੰਚਣਗੇ, ਉਹਨਾਂ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਲੇਕਿਨ ਤੁਸੀਂ ਤਸਵੀਰਾਂ ਦੇ ਵਿੱਚ ਦੇਖੋ, ਇਹ ਪੁਲਿਸ ਦੀ ਗੱਡੀ ਹੈ। ਜਦ ਇੱਥੇ ਪੁਲਿਸ ਪਹੁੰਚਦੀ ਹੈ, ਇੱਥੇ ਜਦ ਉਹਨਾਂ ਨੂੰ ਪਹੁੰਚਦੀ ਹੈ, ਇੱਥੇ ਫੜਨ ਪਹੁੰਚਦੀ ਹੈ, ਤਾਂ ਪੁਲਿਸ ਤੇ ਤਾਬੜਤੋੜ ਫਾਇਰਿੰਗ ਵੀ ਕੀਤੀ ਜਾਂਦੀ ਹੈ, ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ। ਹਾਲਾਂਕਿ ਡੀਐਸਪੀ ਵਿਕਰਮ ਬਰਾੜ, ਉਹਨਾਂ ਦੀ ਜਿਹੜੀ ਟੀਮ ਹੈ, ਏਜੀਟੀਐਫ ਦੀ ਟੀਮ ਵੀ ਇੱਥੇ ਮੌਜੂਦ ਹੈ ਔਰ ਏਜੀਟੀਐਫ ਤੇ ਮੋਹਾਲੀ ਪੁਲਿਸ ਦਾ ਦੱਸਿਆ ਜਾ ਰਿਹਾ ਹੈ ਕਿ ਇਹ ਜੁਆਇੰਟ ਆਪਰੇਸ਼ਨ ਹੈ, ਕਿਉਂਕਿ ਦੇਖੋ ਬਹੁਤ ਅਹਿਮ ਹੋ ਜਾਂਦਾ ਹੈ anti gangster task force Punjab police ਤੇ ਮੋਹਾਲੀ ਪੁਲਿਸ, ਇਹ ਜੁਆਇੰਟ ਆਪਰੇਸ਼ਨ ਦੱਸਿਆ ਜਾ ਰਿਹਾ ਡੇਰਾਬੱਸੀ ਪੁਲਿਸ ਦਾ, ਜਿਹਦੇ ਵਿੱਚ ਹੁਣ ਇਹ ਸਾਰੀ ਜਿਹੜੀ ਹੈਗੀ ਇੱਥੇ ਸਰਚ ਕੀਤਾ ਜਾ ਰਿਹਾ, ਇਸ ਏਰੀਆ ਨੂੰ ਸਰਚ ਕੀਤਾ ਜਾ ਰਿਹਾ ਕਿ ਕੋਈ ਹੋਰ ਵੀ ਉਹਨਾਂ ਦੇ ਸਾਥੀ ਹੋ ਸਕਦੇ ਨੇ। ਇਹ ਤੁਸੀਂ ਤਸਵੀਰਾਂ ਦੇਖੋ ਕਿ ਪੂਰਾ ਆਪਣੀ ਪੂਰੀ ਜਿਹੜੀ ਫੋਰਸ ਲੈ ਕੇ, ਏਜੀਟੀਐਫ ਦੀ ਫੋਰਸ ਲੈ ਕੇ ਇੱਥੇ ਪੁਲਿਸ ਦੇ ਜਿਹੜੇ ਸੀਨੀਅਰ ਆਫੀਸਰ ਨੇ ਉਹ ਇੱਥੇ ਪਹੁੰਚੇ ਹੋਏ ਨੇ। ਤਾਬੜਤੋੜ ਫਾਇਰਿੰਗ ਕੀਤੀ ਗਈ ਸੀ ਬਦਮਾਸ਼ਾਂ ਵੱਲੋਂ, ਜਿਹੜੀ ਜਾਣਕਾਰੀ ਹੁਣ ਸਾਹਮਣੇ ਆ ਰਹੀ ਹੈ। ਇਸ ਕਰਕੇ ਦੋ ਦੇ ਗੋਲੀ ਵੱਜੀ ਹੈ, ਜਿਨ੍ਹਾਂ ਨੂੰ ਹਸਪੀਟਲ ਲੈ ਕੇ ਜਾਇਆ ਜਾਏਗਾ ਔਰ ਇਸ ਵੇਲੇ ਫਿਲਹਾਲ ਇੱਥੇ ਹੀ ਮੌਜੂਦ ਹੈ। ਜਿਹੜੇ ਬਦਮਾਸ਼ ਬਦਮਾਸ਼ਾਂ ਨੂੰ ਢੇਰ ਕੀਤਾ ਉਹਨਾਂ ਦੇ ਗੋਲੀ ਵੱਜੀ ਹੈ, ਹੁਣ ਹਸਪੀਟਲ ਲੈ ਕੇ ਜਾਏਗਾ ਔਰ ਕੁਝ ਹੀ ਮਿੰਟਾਂ ਦੇ ਵਿੱਚ ਇੱਥੇ ਐਸਐਸਪੀ ਮੋਹਾਲੀ ਦੇ ਸੀਨੀਅਰ ਆਫੀਸਰ ਇੱਥੇ ਪਹੁੰਚਣਗੇ। ਔਰ ਇਹਦੇ ਵਿੱਚ ਜਿਹੜਾ ਗੌਰਵ ਦੇਖੋ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਹੋ ਜਾਂਦੀ ਹੈ, ਕਿਉਂਕਿ ਇਸ ਏਰੀਆ ਨੂੰ ਬਿਲਕੁਲ ਇਹ ਰਿਹਾਇਸ਼ੀ ਏਰੀਆ ਦੇ ਨਾਲ ਜੰਗਲ ਏਰੀਆ ਪੈਂਦਾ ਹੈ, ਇੱਥੇ ਕੁਝ ਇੰਡਸਟਰੀਅਲ ਏਰੀਆ ਹੈ, ਕੁਝ ਫੈਕਟਰੀਆਂ ਵੀ ਬਣੀ ਹੋਈ ਹੈ, ਤੇ ਇੱਥੇ ਉਹ ਕੀ ਕਰ ਰਹੇ ਸੀਗੇ, ਇੱਥੇ ਲੁਕੇ ਹੋਏ ਸੀ ਜਾਂ ਕੀ ਕਰ ਰਹੇ ਸੀਗੇ, ਇੱਥੇ ਕਿਸ ਤਰ੍ਹਾਂ ਦੀ ਰੈਕੀ ਚੱਲ ਰਹੀ ਸੀ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਪੁਲਿਸ ਇਨਵੈਸਟੀਗੇਸ਼ਨ ਕਰ ਰਹੇ ਹੈ। ਲੇਕਿਨ ਏਜੀਟੀਐਫ ਦੀ ਟੀਮਾਂ ਵੀ ਇੱਥੇ ਪਹੁੰਚੀ ਹੋਈਆਂ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਕਾਫੀ ਸ਼ੂਟਰ ਨੇ, ਕੁਖਿਆਤ ਬਦਮਾਸ਼ ਨੇ, ਜਿਨ੍ਹਾਂ ਨੂੰ ਹੁਣ ਕਾਬੂ ਕੀਤਾ ਗਿਆ, ਤੇ ਇੱਕ ਵੱਡੀ ਕਹਿ ਸਕਦੇ ਹਾਂ ਕਿ ਸਫਲਤਾ ਵੀ ਅਸੀਂ ਕਹਿ ਸਕਦੇ ਹਾਂ, ਕਿਉਂਕਿ ਹੁਣ ਪੁਲਿਸ ਕੋਸ਼ਿਸ਼ ਕਰਾਂਗੇ ਜੇਕਰ ਅਜੇ ਥੋੜਾ ਜਿਹਾ ਕੈਮਰਾ ਜ਼ੂਮ ਕਰਕੇ ਜੇ ਅੰਦਰ ਦੀ ਤਸਵੀਰਾਂ ਤੁਹਾਨੂੰ ਦਿਖਾਈ, ਕਿਉਂਕਿ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ, ਕਿਉਂਕਿ ਹਜੇ ਵੀ ਆਪਰੇਸ਼ਨ ਜਿਹੜਾ ਉਹ ਚੱਲ ਰਿਹਾ ਹੈ, ਇਸ ਕਰਕੇ। ਲੇਕਿਨ ਅਸੀਂ ਕੋਸ਼ਿਸ਼ ਕਰਾਂਗੇ ਥੋੜਾ ਜਿਹਾ ਅੱਗੇ ਜਾ ਕੇ ਅੰਦਰ ਦੀ ਤਸਵੀਰਾਂ ਜੇਕਰ ਦਿਖਾ ਸਕੋ, ਕੋਸ਼ਿਸ਼ ਕਰੇ, ਕਿਉਂਕਿ ਐਸਐਸਪੀ ਵੀ ਇੱਥੇ ਪਹੁੰਚਣ ਵਾਲੇ ਨੇ।